ਉਹਦੇ ਤਹਿਤ ਹੀ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਜਨਤਾ ਦੇ ਦਰਬਾਰ ਜਾ ਰਹੇ ਹਾਂ। ਔਰ ਸਾਨੂੰ ਐਕਸੈਪਟ ਕਰੇਗੀ।
ਸ਼ਰਮਾ ਜੀ, ਆ ਜਾਓ।
ਮੈਂ ਸਾਰੇ ਪੰਜਾਬ ਦੀ ਜਨਤਾ
4 ਨੰਬਰ। ਹੋ ਜਾਣੀ ਇੱਥੇ ਵੀ। ਫੜਾਓ ਨਾ ਜੀ ਯਾਰ, ਉਹ ਮੇਰੇ ਵੀਰ।
ਤੇ ਇਹ ਸਾਰੇ ਕੈਂਡੀਡੇਟ ਨੇ, ਗੱਲਬਾਤ ਕਰਦੇ ਆ। ਸਰ, ਕੀ
ਤੁਸੀਂ ਸਾਰੇ ਜਾਣਦੇ ਹੋ ਕਿ ਸਾਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦੇ ਇਲੈਕਸ਼ਨ ਹੋ ਰਹੇ ਨੇ।
ਜੀ ਜੀ
ਉਸੇ ਤਹਿਤ ਅਸੀਂ ਅੱਜ ਹਲਕਾ ਜਲੰਧਰ ਕੈਂਟ ਤੋਂ ਹਲਕਾ ਇੰਚਾਰਜ ਸਾਡੇ ਭੈਣ ਜੀ ਰਾਜਵਿੰਦਰ ਕੌਰ ਜੀ ਦੇ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਜੀ ਔਰ ਅਸੀਂ ਦੋ ਜ਼ਿਲ੍ਹਾ ਪਰਿਸ਼ਦ ਦੇ ਪੇਪਰ ਫਾਈਲ ਕਰਨ ਆਏ ਹਾਂ, ਜਮਸ਼ੇਰ ਔਰ ਜੰਡਿਆਲਾ। ਔਰ ਜਮਸ਼ੇਰ ਤੋਂ ਸਾਡੇ ਸੋਮ ਲਾਲ ਜੀ ਔਰ ਜੰਡਿਆਲਾ ਤੋਂ ਸਾਡੇ ਭੈਣ ਜੀ ਪ੍ਰੇਮਲਤਾ ਜੀ, ਪ੍ਰੇਮਲਤਾ ਜੀ ਜਿਹੜੇ ਹੈਗੇ ਨੇ, ਉਹ ਅਸੀਂ ਪੇਪਰ ਫਾਈਲ ਕਰਨ ਲਈ ਆਏ ਹਾਂ। ਔਰ ਬੜਾ ਹੀ ਵਰਕਰਾਂ ਦੇ ਵਿੱਚ ਜੋਸ਼ ਹੈਗਾ। ਬੜਾ ਪਹਿਲੀ ਵਾਰੀ ਹੋਇਆ ਹੈ ਕਿ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀਆਂ ਦੇ ਇਲੈਕਸ਼ਨ ਦੇ ਵਿੱਚ ਵਰਕਰ ਦਾ ਔਰ ਉਮੀਦਵਾਰਾਂ ਦਾ ਇਤਨਾ ਜੋਸ਼ ਹੋਣਾ ਕਿ ਅਸੀਂ ਲੱਗਦਾ ਕਿ ਜਿੱਦਾਂ ਵਨ ਸਾਈਡਡ ਰਿਜ਼ਲਟ ਆਉਣਗੇ, ਆਮ ਆਦਮੀ ਪਾਰਟੀ ਸਾਰੇ ਪੰਜਾਬ ਵਿੱਚ ਇੱਕ ਸਵੀਪ ਕਰੇਗੀ ਔਰ ਭਾਰੀ ਬਹੁਮਤ ਨਾਲ ਜਿੱਤੇਗੀ। ਸੋ ਇਸ ਕਰਕੇ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਇਹਦੇ ਪਿੱਛੇ ਜੋ ਕਾਰਨ ਹੈ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਔਰ ਪੰਜਾਬ ਦੇ ਵਿੱਚ ਜੋ ਵਿਕਾਸ ਦਾ ਦੌਰ ਚੱਲ ਰਿਹਾ ਹੈ, ਜੋ ਉਹਨਾਂ ਦਾ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ, ਇਸ ਦੇ ਕਾਰਨ ਹਰ ਕੋਈ ਪੰਜਾਬ ਦਾ ਹਰ ਨਾਗਰਿਕ ਜੋ ਹੈ ਅੱਜ ਉਸਨੇ ਤੈਅ ਕੀਤਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਹਰ ਉਮੀਦਵਾਰ ਨੂੰ ਜਿਤਾਉਣਾ ਹੈ। ਸੋ ਮੈਂ ਪਹਿਲਾਂ ਹੀ ਜੋ ਸਾਡੇ ਉਮੀਦਵਾਰ ਨੇ ਸੋਮ ਲਾਲ ਜੀ ਔਰ ਸਾਡੇ ਭੈਣ ਜੀ ਪ੍ਰੇਮ ਲਤਾ ਜੀ, ਇਹਨਾਂ ਨੂੰ, ਉਹਨਾਂ ਦੇ ਨਾਲ ਨਾਲ ਸਾਡੇ ਹਲਕਾ ਇੰਚਾਰਜ ਭੈਣ ਜੀ ਰਾਜਵਿੰਦਰ ਥਿਆੜਾ ਜੀ ਨੂੰ, ਜ਼ਿਲ੍ਹਾ ਪ੍ਰਧਾਨ ਜੀ ਨੂੰ ਐਡਵਾਂਸ 'ਚ ਮੈਂ ਵਧਾਈਆਂ ਦਿੰਦਾ ਹਾਂ, ਕਿਉਂਕਿ ਇਹ ਰਿਜ਼ਲਟ ਸਾਡੇ ਹਨ, ਇਹ ਪੋਜ਼ਿਟਿਵ ਆਉਣਗੇ ਔਰ ਸਾਡੇ ਉਮੀਦਵਾਰ ਬੜੇ ਭਾਰੀ ਬਹੁਮਤ ਨਾਲ ਜਿੱਤਣਗੇ। ਇੱਕ ਵਾਰੀ ਫਿਰ ਤੁਹਾਡੇ ਸਾਥੀਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਨਾ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਪੋਸਟ ਪਾਈ ਹੈ ਜਿਹੜੀ ਇੱਕ ਆਡੀਓ।
ਮੈਂ ਆਡੀਓ ਦੇ ਬਾਰੇ ਤੇ ਨਾ ਕੁਝ ਸੁਣਿਆ, ਨਾ ਮੈਂ ਜਾਣਦਾ। ਅਗਰ ਤੁਸੀਂ ਕੋਈ ਆਡੀਓ ਨਾਲ ਕੀ ਕਿਹਾ ਦੱਸ ਸਕਦੇ ਹੈਗੇ ਹੋ। ਬਾਕੀ ਜਿਹੜੀ ਅੱਜ ਦੀ ਡੇਟ 'ਚ ਆਪੋਜੀਸ਼ਨ ਦੀ ਹੈਗੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਪਹਿਲੀ ਵਾਰੀ ਹੋਇਆ ਹੈ ਕਿ ਆਪੋਜੀਸ਼ਨ ਕੋਲ ਕੋਈ ਵੀ ਮੁੱਦਾ ਨਹੀਂ ਹੈਗਾ। ਕੇਵਲ ਆਮ ਆਦਮੀ ਪਾਰਟੀ ਜੋ ਵੀ ਕਰਦੀ ਹੈ, ਭਲੇ ਦਾ ਕੰਮ ਕਰਦੀ ਹੈ, ਉਹਨਾਂ ਉਸ ਦਾ ਵੀ ਵਿਰੋਧ ਕਰਨਾ ਹੈ। ਔਰ ਪਹਿਲੀ ਵਾਰੀ ਹੋਇਆ ਕਿ ਆਪੋਜੀਸ਼ਨ ਕੋਲ ਕੋਈ ਮੁੱਦਾ ਨਹੀਂ ਹੈਗਾ ਔਰ ਬਿਨਾਂ, ਜਿੱਦਾਂ ਕਹਿੰਦੇ ਨੇ ਨਾ, ਵਿਦਆਊਟ ਡਾਇਰੈਕਸ਼ਨ, ਡਾਇਰੈਕਸ਼ਨ ਲੈਸ ਉਹਨਾਂ ਦੀ ਮੂਵਮੈਂਟ ਹੈਗੀ ਹੈ। ਇਸ ਵਕਤ ਤੁਸੀਂ ਦੇਖਿਆ ਤਰਨਤਾਰਨ ਦਾ ਰਿਜ਼ਲਟ ਤੁਸੀਂ ਰੀਸੈਂਟਲੀ ਹੋਏ ਨੇ, ਕਿਤਨਾ ਵਧੀਆ ਆਮ ਆਦਮੀ ਪਾਰਟੀ ਨੂੰ ਉੱਥੇ ਬਹੁਮਤ ਮਿਲਿਆ ਹੈ। ਅੱਗੋਂ ਵੀ ਇਦਾਂ ਹੀ ਹੋਏਗਾ। ਸੋ ਆਪੋਜੀਸ਼ਨ ਦਾ ਕੰਮ ਹੈ ਜੋ ਅਸੀਂ ਕਰਨਾ ਉਹਨਾਂ ਨਾਲ ਅਪੋਜ਼ ਕਰਨਾ, ਸਾਨੂੰ ਉਹਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ।